ਦਸ ਮਿੰਟ ਪਹਿਲਾਂ ਫੋਨ ਆਇਆ ਜੀ, ਭਾਈ ਬੱਚਾ ਇੱਕ ਇੱਥੇ ਲਾਸ਼ ਪਈ ਹੈ ਬੱਚੇ ਦੀ ਨਹਿਰ ਦੇ ਵਿੱਚ। ਉਹ ਬੱਚ- ਜਦੋਂ ਮੈਂ ਮੌਕੇ ਤੇ ਪਹੁੰਚਾ, ਉਹ ਲਾਸ਼ ਬੱਚੇ ਦੀ ਕੱਢ ਕੇ ਬਾਹਰ ਰੱਖੀ ਗਈ ਹੈ, ਠੀਕ ਹੈ ਜੀ। ਇਸ ਸੰਬੰਧੀ ਸਾਡੇ ਡਿਊਟੀ ਅਫਸਰ ਜਿਹੜੇ ਨੇ, ਉਹ ਮੇਰੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ ਲੇਡੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ, ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ ਜ਼ਰੂਰ।
ਕਿਹੜਾ ਬੰਦਾ? ਉਹ ਕੁੜੀ ਆ ਆ ਜਾ ਰਹੀ ਆ। ਇੱਕ ਆ ਇੱਥੇ ਹਲਚਲ ਹੋ ਰਹੀ ਆ, ਆਹ ਵਾਲੀ ਜਗ੍ਹਾ ਤੇ ਇੱਕ ਆਹ। ਕਰਦਾ ਕਰਦਾ ਪਹਿਲਾਂ ਆਹ ਵਾਲਾ ਕਵਰ ਕਰ ਲਓ ਤੁਸੀਂ। ਉਹ ਸੜਤੀ ਆ, ਮੈਂ ਫਿਰ ਬੈਕ ਚੱਲਣਾ।
ਦਸ ਮਿੰਟ ਪਹਿਲਾਂ ਫੋਨ ਆਇਆ ਜੀ, ਭਾਈ ਬੱਚਾ ਇੱਕ ਇੱਥੇ ਲਾਸ਼ ਪਈ ਹੈ ਬੱਚੇ ਦੀ ਨਹਿਰ ਦੇ ਵਿੱਚ। ਉਹ ਬੱਚ- ਜਦੋਂ ਮੈਂ ਮੌਕੇ ਤੇ ਪਹੁੰਚਾ, ਉਹ ਲਾਸ਼ ਬੱਚੇ ਦੀ ਕੱਢ ਕੇ ਬਾਹਰ ਰੱਖੀ ਗਈ ਹੈ, ਠੀਕ ਹੈ ਜੀ। ਇਸ ਸੰਬੰਧੀ ਸਾਡੇ ਡਿਊਟੀ ਅਫਸਰ ਜਿਹੜੇ ਨੇ, ਉਹ ਮੇਰੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ ਲੇਡੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ, ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਜ਼ਰੂਰ ਕਰਾਂਗੇ।
ਸਰ, ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ, ਇੱਥੇ ਲਾਗੇ ਜਾ ਕੇ ਨਹੀਂ ਹੈਗਾ, ਫਿਰ ਪਿੱਛੋਂ ਸ਼ੁਰੂ ਕਰਾਂਗੇ ਅਸੀਂ। ਜਿੱਥੇ ਕੈਮਰਾ ਮਿਲਦਾ, ਅਸੀਂ ਉੱਥੋਂ ਹੀ ਸ਼ੁਰੂ ਕਰਾਂਗੇ।
ਸਰ, ਇਹ ਪਤਾ ਲੱਗਾ ਬੱਚੇ ਨੂੰ ਬਾਹਰ ਕਿੱਦਾਂ ਕੱਢਿਆ ਗਿਆ, ਕਿੰਨੇ ਕੱਢਿਆ?
ਪਬਲਿਕ ਨੇ ਕੱਢਿਆ ਜੀ।
ਲੜਕਾ ਹੈ, ਲੜਕੀ ਹੈ?
ਲੜਕਾ ਹੈ ਜੀ।
ਕਿੰਨੇ ਕੁ ਮੰਥ ਦੀ?
ਤਿੰਨ ਕੁ ਚਾਰ ਮਹੀਨੇ ਦਾ ਬੱਚਾ ਆਪਦਾ ਜੀ।
ਕਿਹੜੀ ਜਗ੍ਹਾ ਵਾਰਦਾਤ ਹੈ?
ਇਹ ਬਾਬਾ ਸਿੰਘ ਨਹਿਰ ਤੇ ਬੱਸ- ਆਹ ਬਾਬਾ ਬੁੱਢਾ ਜੀ ਪੁਲ ਦੇ ਲਾਗੇ।
ਕਿੱਦਾਂ ਦੇਖਦੇ ਸਰ, ਜਿਹੜੀ ਅੱਜ ਅ, ਨਰਾਤੇ ਸ਼ੁਰੂ ਹੋਏ ਆ ਤੇ ਉਹ ਮਾਂ ਦਾ ਕਿੱਦਾਂ ਦਿਲ ਹੋਣਾ ਜਿਹੜਾ ਕਿ ਬੱਚੇ ਨੂੰ ਛੱਡ ਕੇ?
ਇਹ ਕਲਯੁਗ ਦਾ ਜ਼ਮਾਨਾ ਜੀ, ਠੀਕ ਹੈ ਜੀ, ਕੁਛ ਨਹੀਂ ਕਿਹਾ ਜਾ ਸਕਦਾ ਵੀ ਕੀ ਪ੍ਰੋਬਲਮ ਹੈ, ਜਾਂ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਜੀ, ਜਾਂ ਬੱਚੇ ਦੀ ਡੈਥ ਹੋ ਗਈ ਹੈ, ਕੋਈ ਨਹੀਂ।
ਪਤਾ ਲੱਗਾ ਕਿ ਬੱਚਾ ਜਿੰਦਾ ਸੀਗਾ ਜਾਂ?
ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ।
ਹੁਣ ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਨਾਮ ਹੈ ਸਰ ਆਪਣਾ?
ਬਲਜਿੰਦਰ ਸਿੰਘ।